ਸ਼ਾਰਟ ਕੱਪੜੇ ਮਤਲਬ ਪਾ ਰਹੀਆਂ ਨੇ, ਕਹਿ ਰਹੇ ਨੇ ਵੀ ਆਜ਼ਾਦੀ ਆ ਸਾਨੂੰ, ਸਾਡੀ ਮਰਜ਼ੀ ਆ, ਸਾਡੀ ਪਰਸਨਲ ਲਾਈਫ ਆ, ਤਾਂ ਇਹ ਆਜ਼ਾਦੀ ਨੂੰ ਕਿਸ ਤਰ੍ਹਾਂ ਦੇਖਿਆ ਜਾ ਰਿਹਾ?
ਜਦੋਂ ਸ਼ਾਰਟ ਕੱਪੜੇ ਪਾਉਣ ਵਿੱਚ ਲੋ ਲੋਚਾ ਬਣੇਗੀ, ਜਦੋਂ ਦੇਖੇਗਾ ਉਹਦੇ ਵਿੱਚ ਲੋਚਾ ਬਣੇਗੀ, ਲੋਚਾ ਤੋਂ ਲੁੱਚਾ ਹੋ ਜਾਂਦਾ।
ਜੀ। ਹੂੰ।
ਇਹ ਸਮਾਜਿਕ ਬੁਰਾਈ ਹੈ। ਸ਼ਰਮ ਇੱਕ ਭਗਤੀ ਦਾ ਅੰਗ ਹੈ। ਜੇ ਤੁਸੀਂ ਚੰਗੇ ਬਣਨਾ ਹੈ, ਸੁੰਦਰ ਬਣਨਾ ਹੈ, ਫਿਰ ਤੁਹਾਨੂੰ ਸ਼ਰਮ ਹਯਾ ਆਉਣੀ ਹੋਏਗੀ। ਘੱਟ ਕੱਪੜੇ ਪਾ ਕੇ ਸ਼ਰਮਿੰਦਾ ਹੁੰਦਾ ਹੈਗਾ, ਫਿਰ ਇਹ ਉਪਜ ਨਹੀਂ ਹੁੰਦੀ ਹੈਗੀ।
ਜੀ।
ਸ਼ਰਮਸ਼ਾਰ ਹੋਇਆਂ ਹੀ ਇਨਸਾਨ ਨੂੰ ਕੁਝ ਮਿਲਦਾ ਹੈ।
ਸਾਡੀ ਇਕਾਗਰਤਾ ਨਹੀਂ ਬਣਦੀ ਹੈਗੀ, ਮਨ ਭਟਕਦਾ ਵੀ ਸਾਨੂੰ ਪਾਠ ਕਰਨ ਵੇਲੇ ਥੋੜੀ ਸਮੱਸਿਆ ਆਉਂਦੀ ਹੈ ਵੀ ਮਤਲਬ ਉਹ ਕਿਹੜੀ ਚੀਜ਼ ਆ ਫਿਰ ਇਹ ਜੀ?
ਪਹਿਲਾਂ ਜੀਭਾਂ ਨਾਲ ਬੋਲਣਾ, ਜੀਭਾਂ ਨਾਲ ਬੋਲਦਿਆਂ ਬੋਲਦਿਆਂ ਫਿਰ ਬਿਨਾਂ ਜੀਭਾਂ ਤੋਂ ਅੰਦਰ ਬੋਲਣਾ, ਬਿਨਾਂ ਅੱਖਾਂ ਤੋਂ ਦੇਖਣਾ, ਬਿਨਾਂ ਕੰਨਾਂ ਤੋਂ ਸੁਣਨਾ।
ਜੀ।
ਜਦੋਂ ਤੁਸੀਂ ਇਹ ਕੇਂਦਰ ਬਿੰਦੂ ਬਣਾ ਲਓਗੇ ਤਾਂ ਮਨ ਤੁਹਾਡਾ ਇੱਕ ਜਗ੍ਹਾ ਆ ਜਾਊ।
ਵੀ ਜਦੋਂ ਵਿਅਕਤੀ ਮਰ ਜਾਂਦਾ ਹਨਾ ਤਾਂ ਕੋਈ ਨਰਕ 'ਚ ਚਲਾ ਜਾਂਦਾ ਜਾਂ ਸੁਰਗ 'ਚ ਚਲਾ ਜਾਂਦਾ, ਤਾਂ ਇਹ ਕੀ ਕਿੱਸਾ ਮਤਲਬ?
ਜਦੋਂ ਇਹ ਆਉਂਦਾ ਇਨਸਾਨ ਉੱਤੋਂ, ਇਹ ਸੰਜੋਗ ਵਿਜੋਗ ਨੂੰ ਇਹਨੂੰ ਦਿੱਤੀ ਜਾਂਦੀ ਹੈ ਵੀ ਆਹ ਲੈ ਇਹ ਆਹ ਜੀਵ, ਇਹਦਾ ਲੇਖਾ ਭੁਗਤਾਓ।
ਜੀ,
ਇਹ ਕੀ ਕਰਦਾ ਹੁਣ ਮਨ ਦੇ ਆਖੇ ਲੱਗ ਕੇ ਇਹ ਸੰਸਾਰੀ ਕੰਮ ਕਰਕੇ ਲੇਖੇ ਵਿੱਚ ਪੈ ਜਾਂਦਾ।
ਜੀ।
ਜੇ ਗੁਰੂ ਦੀ ਮੰਨ ਕੇ ਇਹ ਲੇਖੇ ਵਿੱਚੋਂ ਨਿਕਲ ਕੇ ਭਾਗਾਂ ਵਾਲਾ ਹੋ ਜਾਂਦਾ। ਜਦੋਂ ਭਾਗਾਂ ਵਾਲਾ ਹੋ ਜਾਂਦਾ, ਜਿਹੜੇ ਭਾਗ ਕੰਮ ਕਰਦੇ ਨੇ ਉਦੋਂ ਸਾਰੇ ਸੁਚੱਜੇ ਕੰਮ ਹੁੰਦੇ ਨੇ।
ਵੀ ਜੇ ਸੱਸ ਦਾ ਨੂੰਹ ਨਾਲ ਝਗੜਾ ਤਾਂ ਟੂਣੇ ਟੱਪਿਆਂ ਦਾ ਬਹੁਤ ਚੱਲਿਆ ਹੋਇਆ, ਮਤਲਬ ਇਹ ਕੀ ਰੌਲਾ?
ਹੂੰ ਹੂੰ ਇਹ ਦੂਜੇ ਜਦੋਂ ਪਤਾ ਲੱਗ ਕਿਸੇ ਦੇ ਘਰ ਮੂਹਰੇ ਟੂਣਾ ਪਾ, ਉਹਨੇ ਉਹ ਚ ਭਰਮ ਪੈ ਜਾਣਾ ਉਹਦੇ ਤੇ ਵੀ ਹੁਣ ਸਾਨੂੰ ਪਤਾ ਨਹੀਂ ਕੀ ਹੋ ਜਾਊਗਾ। ਜਿਨ੍ਹਾਂ ਦੀ will power ਦਲੇਰ ਹੁੰਦੀ ਹੈ ਉਹਨਾਂ ਨੂੰ ਕੁਝ ਨਹੀਂ ਹੁੰਦਾ ਹੈਗਾ।
ਜੀ।
ਨਾਮ ਜਪਣ ਵਾਲਾ ਹੁੰਦਾ ਮੇਰਾ ਗੁਰੂ ਹੈ, ਮੇਰਾ ਗੁਰੂ ਕਿਰਪਾ ਹੈ ਮੇਰੇ ਤੇ, ਉਹਨੂੰ ਪਰਵਾਹ ਹੀ ਨਹੀਂ ਹੁੰਦੀ।
ਜੀ।
ਜੇ ਨੀਅਤ ਹੀ ਸਿੱਧੀ ਹੈ ਤਾਂ ਕੋਈ ਚੀਜ਼ ਕੰਮ ਨਹੀਂ ਕਰਦੀ।
ਕਈ ਜਿਹੜੇ ਲੋਕ ਕਹਿੰਦੇ ਨੇ ਵੀ ਰੱਬ ਨਹੀਂ ਹੈਗਾ ਤੇ ਕਈ ਲੋਕ ਕਹਿੰਦੇ ਨੇ ਰੱਬ ਹੈਗਾ, ਤਾਂ ਇਹ ਸਾਰਾ ਕੀ ਚੱਕਰ ਆ?
ਇਹ ਕੀ ਹੁੰਦਾ, ਜਿਹੜੇ ਕਹਿੰਦੇ ਨੇ ਨਹੀਂ ਹੈਗਾ, ਉਹ ਕੁਝ ਦੂਰ ਜਾ ਕੇ ਅਸੂਲ ਸਵਾਰੇ ਨਹੀਂ ਹੁੰਦੇ, ਟੁੱਟ ਜਾਂਦੇ ਨੇ।
ਜੀ।
ਉਹ ਫਿਰ ਨਿੰਦਾ ਕਰਨ ਲੱਗ ਜਾਂਦੇ ਵੀ ਰੱਬ ਹੈ ਨਹੀਂਗਾ।
ਤੇ ਸ਼ਾਕਾਹਾਰੀਆਂ ਦੀ ਸੋਚ ਆ ਵੀ ਕਿਸੇ ਜੀਵ ਨੂੰ ਮਾਰ ਕੇ ਖਾਣਾ ਮਤਲਬ ਆਪਣੀ ਖੁਸ਼ੀ ਲਈ, ਇਹ ਗਲਤ ਗੱਲ ਆ। ਕਿਸੇ ਨੂੰ ਮਾਰ ਕੇ ਆਪ ਖੁਸ਼ ਹੋਣਾ ਇਹ ਗਲਤ ਆ।
ਹੁਣ ਸਮੁੰਦਰ 'ਚ ਨਾ ਕੋਈ ਕਹੇ ਵੀ ਨਾ ਉੱਥੇ ਹੱਟ, ਨਾ ਬਾਜ਼ਾਰ, ਨਾ ਕੋਈ ਸੌਦਾ ਦਿੰਦਾ, ਨਾ ਕੋਈ ਸੌਦਾ ਲੈਂਦਾ, ਨਾ ਕੋਈ ਕਿਰਸ ਕਰੈ।
ਹੂੰ। ਜੀ।
ਉੱਥੇ ਜੀਵਾਂ ਦਾ ਜੀਵ ਆਹਾਰ ਕਰਿਆ ਗਿਆ। ਗੁਰੂ ਵਾਲੇ ਤੋਂ ਲੇਖਾ ਕੱਟਦਾ, ਜਿਹੜਾ ਬਗੈਰ ਗੁਰੂ ਵਾਲਾ ਉਹਨੂੰ ਸਿਰ ਹੈ, ਉਹ ਖਾਵੇ ਨਾ ਖਾਏ ਉਹ।
ਤਾਂ ਉਹਨਾਂ ਦਾ ਕਹਿਣਾ ਵੀ ਫਲਾਣਾ ਬੰਦਾ ਮੇਰੇ ਸੁਪਨੇ ਦੇ ਵਿੱਚ ਆਇਆ, ਕੀ ਫਿਰ ਮਰਿਆ ਹੋਇਆ ਬੰਦਾ ਸੁਪਨੇ ਦੇ ਵਿੱਚ ਆਉਂਦਾ?
ਹੂੰ ਹੂੰ ਹਾਂ, ਆ ਆ ਸਕਦੀਆਂ। ਇਹ ਸੁਪਨੇ 'ਚ ਜ਼ਰੂਰ ਰੂਹਾਂ ਆਉਂਦੀਆਂ ਜਾਂਦੀਆਂ, ਇੱਕ ਦੂਜੇ ਨੂੰ ਮਿਲਦੀਆਂ ਕਰਦੀਆਂ ਨੇਗੀਆਂ। ਇਹ ਗੱਲ ਸੱਚ ਹੈਗੀ। ਜਿਹੜੀਆਂ ਰੂਹਾਂ ਪਾਰ ਲੰਘ ਜਾਂਦੀਆਂ ਨੇ ਸੱਚਖੰਡ ਨੂੰ, ਉਹ ਨਹੀਂ ਮਿਲਦੀਆਂ।
ਰਾਤ ਨੂੰ ਇੱਕ ਬਾਬਾ ਜੀ ਕੋਈ ਸੁੱਤਾ ਪਿਆ ਹੁੰਦਾ ਤਾਂ ਕਹਿ ਦਿੰਦੇ ਆ ਸਾਡੇ ਕੋਈ ਦਬਾਅ ਪੈ ਗਿਆ। ਇਹ ਦਬਾਅ ਚੀਜ਼ ਕੀ ਆ?
ਹਾਂ, ਇਹਦਾ ਜਿਹੜਾ ਦਬਾਅ ਹੈ ਅਸਲ ਮੇ ਇਹ ਹੁੰਦੀਆਂ ਤਾਂ ਉਹੀ ਚੀਜ਼ਾਂ ਨੇ ਵੀ ਜਿਹੜੀਆਂ ਕਈ ਵਾਰ ਤਾਂ ਦਬਾਅ ਪਾਉਂਦੀਆਂ ਨੇ ਇਹਦੇ ਤੇ।
ਮੈਨੂੰ ਦੱਬ ਲਿਆ ਕਿਸੇ ਨੇ।
ਬਸ ਤੁਹਾਨੂੰ ਇੱਕੋ ਹੀ ਗੱਲ, ਜਿਹੜੀ ਸਾਰੀ ਗੱਲ ਹੈ ਸੱਚ ਵੀ ਹੈ, ਤੇ ਜੇ ਗੁਰੂ ਵਾਲਾ ਤਾਂ ਫਿਰ ਕੋਈ ਗੱਲ ਵੀ ਨਹੀਂ। ਸਾਰਾ ਸੰਸਾਰ ਹੀ ਨਾਸਤਕ ਹੋ ਗਿਆ, ਕਿਸੇ ਨੂੰ ਰੱਬ ਦੀ ਗੱਲ ਆਉਂਦੀ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਜਿਸ ਤਰ੍ਹਾਂ ਸਮਾਂ ਬਦਲਦਾ ਜਾ ਰਿਹਾ ਤੇ ਮਾਡਰਨ ਜ਼ਮਾਨਾ ਆ ਗਿਆ, ਖਾਸ ਕਰਕੇ ਕੁੜੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ ਸ਼ਾਰਟ ਕੱਪੜੇ ਪਾ ਰਹੇ ਹਾਂ ਤੇ ਸਾਡੀ ਜ਼ਿੰਦਗੀ ਅਸੀਂ ਕੁਝ ਮਰਜ਼ੀ ਕਰੀਏ ਵੀ ਸਾਨੂੰ ਆਜ਼ਾਦੀ ਆ। ਪਰ ਆਜ਼ਾਦੀ ਨੂੰ ਕਿਸ ਤਰ੍ਹਾਂ ਦੇਖਿਆ ਜਾ ਰਿਹਾ, ਤਾਂ ਇਹੀ ਮੁੱਦੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਬਾਬਾ ਮੰਗਲ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਗਤ ਚੜ੍ਹਦੀ ਕਲਾ।
ਜੀ ਬਾਬਾ ਜੀ, ਜਿੱਦਾਂ ਮੈਂ ਹੁਣ ਸਟਾਰਟਿੰਗ ਦੇ ਵਿੱਚ ਹੀ ਕਹਿ ਕੇ ਹਟੀ ਹਾਂ ਵੀ ਮਾਡਰਨ ਜ਼ਮਾਨਾ ਆ ਗਿਆ ਤੇ ਸ਼ਾਰਟ ਕੱਪੜੇ ਮਤਲਬ ਪਾ ਰਹੀਆਂ ਨੇ, ਕਹਿ ਰਹੇ ਨੇ ਵੀ ਆਜ਼ਾਦੀ ਆ ਸਾਨੂੰ, ਸਾਡੀ ਮਰਜ਼ੀ ਆ, ਸਾਡੀ ਪਰਸਨਲ ਲਾਈਫ ਆ, ਤਾਂ ਇਹ ਆਜ਼ਾਦੀ ਨੂੰ ਕਿਸ ਤਰ੍ਹਾਂ ਦੇਖਿਆ ਜਾ ਰਿਹਾ?
ਹੂੰ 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 ਇਹ ਸ਼ਾਰਟ ਕੱਪੜੇ ਇਸ ਲਈ ਪਾਏ ਜਾਂਦੇ ਨੇ ਕਿ ਸਾਨੂੰ ਕੋਈ ਦੇਖੇ, ਕਿ ਸਾਨੂੰ ਬੰਦਾ ਹਰ ਦੇਖੇ।
ਜੀ
ਜਦੋਂ ਸ਼ਾਰਟ ਕੱਪੜੇ ਪਾਉਣ ਵਿੱਚ ਲੋ ਲੋਚਾ ਬਣੇਗੀ, ਜਦੋਂ ਦੇਖੇਗਾ ਉਹਦੇ ਵਿੱਚ ਲੋਚਾ ਬਣੇਗੀ, ਲੋਚਾਂ ਤੋਂ ਲੁੱਚਾ ਹੋ ਜਾਂਦਾ।
ਜੀ। ਹੂੰ
ਇਹ ਸਮਾਜਿਕ ਬੁਰਾਈ ਹੈ ਇੱਕ।
ਹੂੰ
ਜੇ ਕੋਈ ਕਹੋ ਆਜ਼ਾਦੀ, ਆਜ਼ਾਦੀ 'ਚ ਸਮਾਜਿਕ ਬੁਰਾਈ ਕਿਸੇ ਨੂੰ ਵੀ ਲਿਆ ਜਾਂਦਾ ਹੈ, ਇਹ ਸਮਾਜਿਕ ਧਰਮ ਧਾਰਮਿਕ ਬੁਰਾਈ ਵੀ ਹੈਗੀ, ਜਿਹਦੇ ਨਾਲ ਜਦੋਂ ਲੋਚਾ ਉਪਜਣੀਆਂ ਨਾਲ ਹੀ ਇਹਨੇ ਲੁੱਚਾ ਹੋ ਜਾਣਾ ਤੇ ਜੀਵਨ ਖਰਾਬ ਹੋ ਜਾਣਾ।
ਹੂੰ ਜੀ।
ਜਦੋਂ ਹੁਣ ਕੀ ਜਿਵੇਂ ਕਹਿੰਦੇ ਨੇ ਸ਼ਰਮ, ਸ਼ਰਮ ਇੱਕ ਭਗਤੀ ਦਾ ਅੰਗ ਹੈ।
ਹੂੰ
ਜੇ ਤੁਸੀਂ ਚੰਗੇ ਬਣਨਾ, ਸੁੰਦਰ ਬਣਨਾ, ਫਿਰ ਤੁਹਾਨੂੰ ਸ਼ਰਮ ਹਯਾ ਆਉਣੀ ਹੋਏਗੀ। ਬਾਣੀ ਵਿੱਚ ਦਰਜ ਹੈ, ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਰੂਪ ਸਰੂਪ ਫਿਰ ਅਨੂਪ ਹੁੰਦਾ।
ਹੂੰ
ਹੁਣ ਤਾਂ ਰੂਪ ਵਾਲਾ ਨਹੀਂ ਲੱਭਦਾ, ਜਦੋਂ ਅਸ਼ਕ ਜਗ ਜਾਣਾ ਉਦੋਂ ਅਨੂਪ ਹੋ ਜਾਂਦਾ, ਸਰੂਪ ਹੋ ਜਾਂਦਾ, ਫਿਰ ਅਨੂਪ ਹੋ ਜਾਂਦਾ ਸ਼ੀਸ਼ੇ ਵਰਗੀ ਸ਼ੈਨਿੰਗ।
ਹੂੰ
ਉਹ ਕਿਵੇਂ ਆਊਗੀ? ਜਿਵੇਂ ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ। ਇਹ ਕਿਸੇ ਨੂੰ ਦੱਸਣ ਵਾਲੀਆਂ ਨਹੀਂ ਹੁੰਦੀਆਂ ਇੰਨੀਆਂ ਸਗੋਂ ਲੁਕੋ ਕੇ, ਤਾਂ ਕੀਆਂ ਗੱਲਾਂ ਦੱਸੀ ਕਥੀਆਂ ਨਾ ਜੇ ਕਿਥੇ ਪਿੱਛੇ ਪਛਤਾਏ। ਵੀ ਗੱਲ ਤਾਂ ਰੱਬ ਨਾਲ ਮਾਫੀ ਦੀ ਸੀਗੀ, ਆਪਾਂ ਇਹਨਾਂ ਨੂੰ ਦੱਸ ਕੇ ਹਲਕੇ ਪਏ ਆਂਗੇ।
ਹੂੰ
ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਇਹ ਸਾਡੀ ਸੁਰਤ ਮਨ ਬੁੱਧ ਤਾਂ ਘੜਿਆ ਜਾਣਾ ਜਦੋਂ ਸਾਨੂੰ ਕਿਸੇ ਨੇ ਕਿਹਾ ਵੀ ਆ ਤੇਰੀ ਗੱਲ ਗਲਤ ਹੈ, ਸਾਨੂੰ ਸ਼ਰਮ ਆ ਗਈ।
ਹੂੰ
ਤਿੱਥੈ ਘੜੀਐ ਸਿਰਾਂ ਸੁਰਾਂ ਸਿੱਧਾਂ ਕੀ ਸੁੱਧ। ਜਿਹੜੇ ਆਪਣੇ ਭਗਤ ਜਨ ਪਰਮਾਤਮਾ ਨਾਲ ਲਾ ਕੇ ਲਿਵ ਲੇਖੇ ਚੋਂ ਨਿਕਲ ਕੇ ਭਾਗਾਂ ਵਾਲੇ ਬਣ ਗਏ, ਉਹ ਇਹ ਉਤੋਂ ਉਪਜ ਹੁੰਦੀ ਹੈ।
ਜੀ।
ਜੇ ਇਹ ਘੱਟ ਕੱਪੜੇ ਪਾ ਕੇ ਸ਼ਰਮਿੰਦਾ ਹੁੰਦਾ ਹੈਗਾ, ਫਿਰ ਇਹ ਉਪਜ ਨਹੀਂ ਹੁੰਦੀ ਹੈਗੀ।
ਜੀ।
ਸ਼ਰਮਸ਼ਾਰ ਹੋਇਆਂ ਹੀ ਇਨਸਾਨ ਨੂੰ ਕੁਝ ਮਿਲਦਾ। ਜਿਹੜੀ ਇਹ ਗੱਲ ਕਰਦੇ ਨੇ ਧਾਰਮਿਕ ਬੁਰਾਈ ਵੀ ਹੈ ਤੇ ਸਮਾਜਿਕ ਬੁਰਾਈ ਵੀ ਹੈ।
ਜੀ ਬਾਬਾ ਜੀ, ਗੱਲ ਲੱਚਰਤਾ ਦੀ ਹੈ ਵੀ ਚਾਹੇ ਉਹ ਘੱਟ ਕੱਪੜੇ ਪਾ ਕੇ, ਪਰ ਕੁਝ ਕੁੜੀਆਂ ਦਾ ਕਹਿਣਾ ਕਿ ਲੱਚਰਤਾ ਉਹੀ ਕੁੜੀਆਂ ਨਹੀਂ ਫੈਲਾਉਂਦੀਆਂ ਵੀ ਜਿਹੜੇ ਘੱਟ ਕੱਪੜੇ ਪਾਉਂਦੀਆਂ ਨੇ।
ਹੂੰ
ਕਈ ਕੁੜੀਆਂ ਸਲਵਾਰ ਸੂਟ ਪਾ ਕੇ ਸਿਰ ਢੱਕ ਕੇ ਵੀ ਲੱਚਰਤਾ ਫੈਲਾ ਰਹੀਆਂ ਨੇ। ਉਹ ਕਹਿੰਦੇ ਵੀ ਸਾਨੂੰ ਹੀ ਨਾ ਗੱਲਾਂ ਅਟੈਕ ਕਰੋ।
ਨਹੀਂ, ਜਿਹੜੀ ਜ਼ਿਆਦਾ ਪ੍ਰਭਾਵ ਪਏਗਾ ਉਹ ਘੱਟ ਕੱਪੜੇ ਪਾਉਣ ਵਾਲਿਆਂ ਦੇ ਪਏਗਾ।
ਜੀ।
ਜਿਹੜਾ ਉਹ ਹੋਏਗਾ, ਚਲੋ ਗੱਲ ਤੇ ਉਹਨਾਂ ਦੀ ਵੀ ਗਲਤ ਹੈ, ਪਰ ਪਰਦੇ ਅੰਦਰ ਹੋਏਗੀ ਕੋਈ।
ਹੂੰ
ਪਰ ਜਿਹੜੀ ਇਸ ਤਰ੍ਹਾਂ ਕਹਿੰਦੇ ਲੋਚਾ ਉਪਜਦੀ ਹੈ, ਹਰ ਇੱਕ ਬੰਦਾ ਉਹਨੂੰ ਦੇਖਦਾ ਹੈਗਾ, ਉਹਦੇ ਨਾਲ ਝੂਠ ਉਪਜਦੀ ਹੈ। ਜਿਵੇਂ ਬੰਦਾ ਜੋ ਸੁੱਚਾ ਨਹੀਂ ਰਹਿੰਦਾ, ਹਾਂ, ਉਹ ਭ੍ਰਿਸ਼ਟ ਹੋ ਜਾਂਦਾ ਹੈਗਾ।
ਜੀ। ਜੀ।
ਇਹ ਭ੍ਰਿਸ਼ਟ ਪੁਣੇ ਨੂੰ ਲੈ ਕੇ ਜਾਂਦੀ ਹੈ, ਜਿਹੜੀ ਲਿਆਕਤ ਹੈ ਉਹ ਚੰਗੇ ਪਾਸੇ ਨੂੰ ਜਾਂਦੀ ਹੈ।
ਜੀ।
ਹੁਣ ਆਪਾਂ ਫੈਸਲਾ ਕਰਨਾ ਵੀ ਚੰਗੇ ਪਾਸੇ ਜਾਣਾ ਕਿ ਜਾਂ ਮੰਦੇ ਪਾਸੇ ਜਾਣਾ।
ਹੂੰ
ਆਜ਼ਾਦੀ ਤਾਂ ਉਹ ਜੀਪੀ ਰੋਡ ਦੀ ਵੀ ਹੈ, ਉੱਥੇ ਤੱਕ ਵੀ ਜਾਂਦੇ ਸਾਰੇ।
ਜੀ।
ਆਜ਼ਾਦੀ ਆਜ਼ਾਦੀ ਓਨੀ ਨਾ ਹੋਵੇ, ਆਜ਼ਾਦੀ ਮਰਜ਼ਾਦਾ ਵਿੱਚ ਹੋਵੇ।
ਜੀ।
ਕੋਈ ਵੀ ਚੀਜ਼ ਸੋਹਣੀ ਉਦੋਂ ਲੱਗਦੀ ਜਦੋਂ ਮਰਜ਼ਾਦਾ ਵਿੱਚ ਹੋਵੇ।
ਜੀ।
ਹਾਂ
ਬਾਬਾ ਜੀ, ਗੱਲ ਤੁਸੀਂ ਹੁਣ ਮਰਿਆਦਾ ਦੀ ਕੀਤੀ ਹੈ। ਜਦੋਂ ਆਪਾਂ ਪਾਠ ਕਰਦੇ ਹਾਂ ਤਾਂ ਕਈ ਲੋਕਾਂ ਦਾ ਕਹਿਣਾ ਵੀ ਜਦੋਂ ਅਸੀਂ ਪਾਠ ਸ਼ੁਰੂ ਕਰਦੇ ਹਾਂ ਤਾਂ ਸਾਡੀ ਇਕਾਗਰਤਾ ਨਹੀਂ ਬਣਦੀ ਹੈਗੀ, ਮਨ ਭਟਕਦਾ, ਵੀ ਸਾਨੂੰ ਪਾਠ ਕਰਨ ਵੇਲੇ ਥੋੜੀ ਸਮੱਸਿਆ ਆਉਂਦੀ ਹੈ, ਵੀ ਮਤਲਬ ਉਹ ਕਿਹੜੀ ਚੀਜ਼ ਆ ਫਿਰ ਇਹ ਜੀ?
ਹਾਂ, ਇਹ ਇਹ ਨਾ ਇਹਨੂੰ ਕਹਿੰਦੇ ਨੇ ਅਭਿਆਸ।
ਜੀ।
ਇਹ ਸ਼ਬਦ ਪਹਿਲਾਂ ਜੀਭਾਂ ਨਾਲ ਬੋਲਣਾ, ਜੀਭਾਂ ਨਾਲ ਬੋਲਦਿਆਂ ਬੋਲਦਿਆਂ ਫਿਰ ਬਿਨਾਂ ਜੀਭਾਂ ਤੋਂ ਅੰਦਰ ਬੋਲਣਾ, ਬਿਨਾਂ ਅੱਖਾਂ ਤੋਂ ਦੇਖਣਾ, ਬਿਨਾਂ ਕੰਨਾਂ ਤੋਂ ਸੁਣਨਾ।
ਜੀ।
ਜਦੋਂ ਤੁਸੀਂ ਇਹ ਕੇਂਦਰ ਬਿੰਦੂ ਬਣਾ ਲਓਗੇ ਤਾਂ ਮਨ ਤੁਹਾਡਾ ਇੱਕ ਜਗ੍ਹਾ ਆ ਜਾਊਗਾ। ਜਦੋਂ ਪਹਿਲਾਂ ਪਹਿਲਾਂ ਤੁਸੀਂ ਲਿਆਓਗੇ ਤਾਂ ਤੁਹਾਨੂੰ ਵਾਸੀਆਂ ਆਉਣਗੀਆਂ। ਇਹ ਥੋੜਾ ਚਿਰ ਹੀ ਹੁੰਦਾ। ਜਦੋਂ ਥੋੜਾ ਅਭਿਆਸ ਤੁਹਾਡਾ ਵੱਧ ਜਾਂਦਾ, ਇਹ ਚੀਜ਼ ਘੱਟ ਬੰਦ ਹੋ ਜਾਂਦੀ ਹੈ। ਫਿਰ ਅੱਗੇ ਤੁਹਾਡਾ ਜਿਹੜਾ ਧਿਆਨ ਲੱਗਣ ਲੱਗ ਜਾਂਦਾ। ਇਸ ਧਿਆਨ ਨੂੰ ਕੰਟਰੋਲ ਕਰਕੇ, ਹਾਂ, ਜਿੰਨੇ ਕਿਸੇ ਨੇ ਨਾਮ ਜਪਣਾ, ਧਿਆਨ ਕਰਨਾ, ਉਹ ਆਪਣਾ ਕੋਈ ਜਿਨ੍ਹਾਂ ਨੇ ਨਾਮ ਜਪਿਆ ਹੋਇਆ ਉਹਨਾਂ ਕੋਲੋਂ ਗੁਰੂ ਪੀਰ ਬਣਾ ਕੇ, ਉਹਨੂੰ ਕੋਈ ਉਸਤਾਦ ਬਣਾ ਕੇ ਫਿਰ ਇਹ ਗੱਲ ਨਾਮ ਵਾਲੀ ਅੱਗੇ ਚੱਲਦੀ ਹੈ, ਨਹੀਂ ਇਹ ਭਟਕਣਾ ਰਹਿੰਦੀ ਹੈਗੀ।
ਜੀ। ਜੀ। ਜੀ ਬਾਬਾ ਜੀ, ਇੱਕ ਪਾਠ ਵਿੱਚ ਕਹਿ ਦਿੰਦੇ ਆ, ਸੁਣ ਚਾਹੇ ਵੀ ਦੋ ਵਜੇ ਕਾ ਪਾਠ ਕਰਨਾ ਵਧੀਆ ਮੰਨਿਆ ਜਾਂਦਾ, ਚਾਰ ਵਜੇ ਤੜਕੇ ਉੱਠ ਕੇ ਹਨਾ ਪਾਠ, ਮਤਲਬ ਕਿਹੜਾ ਵਧੀਆ ਟਾਈਮ ਆ?
ਹਾਂ, ਹੂੰ ਉਹ ਤਾਂ ਵੈਸੇ ਸਵੇਰ ਦਾ ਕਿਹਾ ਵੀ ਇਕਾਂਤ ਹੁੰਦੀ ਹੈ, ਜ਼ਿਆਦਾ ਕਰਕੇ ਇਕਾਂਤ ਨੂੰ ਮੰਨਿਆ ਗਿਆ ਹੈਗਾ।
ਜੀ। ਹੂੰ
ਉਹ ਤਾਂ ਮਹਾਰਾਜ ਕਹਿੰਦੇ ਨੇ ਵੀ ਜਦੋਂ ਵੀ ਤੁਹਾਡਾ ਚੱਲ ਜੇ ਉਹੀ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਵਡਿਆਈ ਵਿਚਾਰ। ਜਦੋਂ ਪਰਮਾਤਮਾ ਦੀ ਵਡਿਆਈ ਹੁੰਦੀ ਹੈ ਉਦੋਂ ਹੀ ਅੰਮ੍ਰਿਤ ਵੇਲਾ ਹੋ ਜਾਂਦਾ ਹੈਗਾ।
ਜੀ।
ਹਾਂ, ਕਦੇ ਵੀ ਤੁਸੀਂ ਪਾਠ ਕਰ ਸਕਦੇ ਹੋ, ਕਿਸੇ ਟਾਈਮ ਵੀ ਕਰ ਸਕਦੇ ਹੋ।
ਜੀ।
ਉਸ ਵੇਲੇ ਨੂੰ ਜ਼ਿਆਦਾ ਤਾਂ ਸਲਾਹਿਆ ਗਿਆ ਵੀ ਉਦੋਂ ਇਕਾਗਰਤਾ ਹੁੰਦੀ ਹੈ, ਉਦੋਂ ਤੁਹਾਨੂੰ ਕੋਈ ਕਾਉਣ ਵਾਲਾ ਨਹੀਂ ਹੁੰਦਾ, ਸ਼ਾਂਤ ਮਾਹੌਲ ਹੁੰਦਾ ਹੈਗਾ। ਸ਼ਾ ਇਹ ਜਿਹੜਾ ਨਾਮ ਜਪਣਾ ਇਹ ਸ਼ਾਂਤੀ ਵਾਸਤੇ, ਸ਼ਾਂਤ ਮਾਹੌਲ ਵਿੱਚ ਸੁੰਦਰ ਜਪਿਆ ਜਾਂਦਾ ਹੈਗਾ ਸਾਰਾ।
ਜੀ। ਜਦੋਂ ਅਸੀਂ ਪਾਠ ਕਰਨੇ ਆ ਤਾਂ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਸਿਰ ਢੱਕਣਾ ਚਾਹੀਦਾ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਕਿਸ ਤਰ੍ਹਾਂ ਸਾਡੇ ਕੱਪੜੇ ਹੋਣੇ ਚਾਹੀਦੇ, ਥੋੜਾ ਉਹਦੇ ਤੇ ਵੀ ਚਾਨਣਾ ਪਾ ਦਿਓ।
ਹਾਂ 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 ਦੇਖੋ, ਦਾਨ ਸੰਬੰਧੀ ਕੱਪੜੇ ਜੋ ਮਰਜ਼ਾਦਾ 'ਚ ਦੱਸਿਆ ਜਾਂਦਾ, ਉਹੀ ਬਸਤਰ ਪਹਿਨੋ ਕਿ ਜਿਹੜੇ ਸਾਰਿਆਂ ਨੂੰ ਸੋਹਣੇ ਲੱਗਣ, ਜਿਨ੍ਹਾਂ ਤੋਂ ਕੋਈ ਕਾਮਨਾ ਨਾ ਪੈਦਾ ਹੋਵੇ, ਦੂਜਾ ਵਿਚਾਰ ਨਾ, ਗਲਤ ਵਿਚਾਰ ਨਾ ਪੈਦਾ ਹੋਵੇ, ਸੁੰਦਰ ਵਿਚਾਰ ਪੈਦਾ ਹੋਵੇ। ਜੇ ਕੋਈ ਔਰਤ ਸੋਹਣੀ ਚੁੰਨੀ ਲੈ ਕੇ ਸਵਾਰ ਸਲਵਾਰ ਕਮੀਜ਼ ਪਾਈ ਹੈ, ਉਹਦੇ ਨਾਲ ਦ੍ਰਿਸ਼ਟੀ ਹੋਰ ਹੋਏਗੀ, ਜਿਹੜੀ ਘੱਟ ਕੱਪੜੇ ਪਾਏ ਨੇ ਉਹਦੇ ਦ੍ਰਿਸ਼ਟੀ ਹੋਰ ਹੋਏਗੀ। ਹਾਂ ਹਾਂਜੀ।
ਜੀ। ਜੀ ਬਾਬਾ ਜੀ, ਇੱਕ ਇਹ ਜਨਮ ਮਰਨ ਦਾ ਕੀ ਚੱਕਰ ਆ? ਜਦੋਂ ਮਤਲਬ ਕਿਹਾ ਜਾਂਦਾ, ਅੱਜ ਕੱਲ੍ਹ ਜ਼ਿਆਦਾ ਚਰਚਾ ਚੱਲੀ ਹੋਈ ਆ ਵੀ ਜਦੋਂ ਵਿਅਕਤੀ ਮਰ ਜਾਂਦਾ ਹਨਾ ਤਾਂ ਕੋਈ ਨਰਕ 'ਚ ਚਲਾ ਜਾਂਦਾ ਜਾਂ ਸੁਰਗ 'ਚ ਚਲਾ ਜਾਂਦਾ, ਤਾਂ ਇਹ ਕੀ ਕਿੱਸਾ ਮਤਲਬ?
ਜਦੋਂ ਇਹ ਆਉਂਦਾ ਇਨਸਾਨ ਉੱਤੋਂ, ਇਹ ਸੰਜੋਗ ਵਿਜੋਗ ਨੂੰ ਇਹਨੂੰ ਦਿੱਤੀ ਜਾਂਦੀ ਹੈ ਵੀ ਆਹ ਲੈ ਇਹ ਆਹ ਜੀਵ, ਇਹਦਾ ਲੇਖਾ ਭੁਗਤਾਓ।
ਜੀ, ਹੂੰ
ਜਦੋਂ ਥੱਲੇ ਜਨਮ ਲੈ ਲੈਂਦਾ, ਇਹਨੂੰ ਦੋ ਵਸਤੂਆਂ ਥੱਲੇ ਮਿਲਦੀਆਂ ਨੇ, ਚਿੱਤਰ ਤੇ ਗੁਪਤ। ਜਦੋਂ ਕਰਦੇ ਚਿੱਤਰ ਗੁਪਤ ਬਣਦੇ ਨੇ, ਇਹ ਕਰਦੇ ਨੇ। ਇਹ ਕੀ ਕਰਦਾ ਹੁਣ ਮਨ ਦੇ ਆਖੇ ਲੱਗ ਕੇ ਇਹ ਸੰਸਾਰੀ ਕੰਮ ਕਰਕੇ ਲੇਖੇ ਵਿੱਚ ਪੈ ਜਾਂਦਾ।
ਜੀ।
ਜੇ ਗੁਰੂ ਦੀ ਮੰਨ ਕੇ ਇਹ ਲੇਖੇ ਵਿੱਚੋਂ ਨਿਕਲ ਕੇ ਭਾਗਾਂ ਵਾਲਾ ਹੋ ਜਾਂਦਾ। ਜਦੋਂ ਭਾਗਾਂ ਵਾਲਾ ਹੋ ਜਾਂਦਾ, ਜਿਹੜੇ ਭਾਗ ਕੰਮ ਕਰਦੇ ਨੇ ਉਦੋਂ ਸਾਰੇ ਸੁਚੱਜੇ ਕੰਮ ਹੁੰਦੇ ਨੇ।
ਜੀ।
ਜਦੋਂ ਲੇਖ ਨੇ ਲੇਖ ਭੁਗਤਣਾ ਪੈਂਦਾ ਜਿਹੋ ਜਿਹਾ ਕਰਿਆ ਹੋਇਆ।
ਜੀ।
ਹਾਂ, ਇਸ ਤਰ੍ਹਾਂ ਬਣਦੀ ਹੈ।
ਇੱਕ ਵਿੱਚ ਐਵੇਂ ਕਿਹਾ ਜਾਂਦਾ ਵੀ ਜਿਹੜੇ ਵਿਅਕਤੀ ਦੀ ਜਿੰਨੀ ਵੀ ਉਮਰ ਹੁੰਦੀ ਆ ਉਹ ਉਨੀ ਭੋਗ ਕੇ ਜਿੰਨੀ ਲਿਖੀ ਜਾਂਦੀ ਹੈ ਪਰਮਾਤਮਾ ਦੇ ਵੱਲੋਂ, ਉਦੋਂ ਮਤਲਬ ਵੀ ਉਹਦਾ ਜਿਹੜਾ ਅਕਾਲ ਚਲਾਣਾ ਹੁੰਦਾ ਵੀ ਉਹ ਚਲਾ ਜਾਂਦਾ।
ਹੂੰ ਹਾਂ,
ਪਰ ਜੇ ਪਹਿਲੇ ਹੀ ਮਤਲਬ ਕਿਸੇ ਦੀ ਡੈਥ ਹੁੰਦੀ ਹੈ ਜਾਂ ਮੌਤ ਹੁੰਦੀ ਹੈ, ਕਹਿੰਦੇ ਉਹ ਸੰਸਾਰ ਵਿੱਚ ਹੀ ਮਤਲਬ ਭਟਕਦਾ ਰਹਿੰਦਾ। ਕੀ ਇਹ ਗੱਲ ਸੱਚ ਹੈ?
ਨਹੀਂ ਦੇਖੋ, ਕੋਈ ਪਾਪ ਕਰਨ ਵਾ ਜਿਹਦਾ ਪਾਪ ਕਰਨ ਵੱਧ ਜਾਂਦਾ, ਉਹਦੀ ਇਸ ਤਰ੍ਹਾਂ ਲੋੜ ਤੋਂ ਪਹਿਲਾਂ ਵੀ ਮੌਤ ਹੋ ਜਾਂਦੀ ਹੈਗੀ। ਉੱਦਾਂ ਜਿਹੜੀ ਮੌਤ ਹੁੰਦੀ ਹੈਗੀ ਉਹ ਮਹਾਰਾਜ ਦੇ ਲਿਖੇ ਜੰਮਣਾ, ਮਰਨਾ ਤੇ ਸ਼ਾਦੀ, ਇਹਦਾ ਟਾਈਮ ਨਿਯਤ ਕਰਿਆ ਹੋਇਆ ਹੈਗਾ। ਸੰਜੋਗ ਵਿਜੋਗ ਨੇ ਕਾਰ ਚਲਾਉਣਾ ਨਾ ਕਿ ਹੁਣ ਆਪਣਾ ਸੰਜੋਗ ਹੈ, ਇੱਥੇ ਇਕੱਠੇ ਹੋ ਗਏ, ਹੁਣੇ ਵਿਜੋਗ ਹੋ ਜਾਊਗਾ, ਚਲੇ ਜਾਵਾਂਗੇ ਇੱਥੋਂ।
ਜੀ।
ਹਾਂ, ਸੰਜੋਗ ਵਿਜੋਗ ਸਾਰੇ ਸੰਸਾਰ ਨੂੰ ਚਲਾ ਰਿਹਾ ਹੈਗਾ।
ਜੀ ਬਾਬਾ ਜੀ, ਜਿੱਦਾਂ ਅੱਜ ਕੱਲ੍ਹ ਆਪਾਂ ਸਮਾਜ ਵਿੱਚ ਕੁਰੀਤੀਆਂ ਦੇਖੀਏ, ਚਾਹੇ ਕਿਸੇ ਵੀ ਆਪਾਂ ਚਲੋ ਕਿਸੇ ਤੇ ਟਿੱਪਣੀ ਨਹੀਂ ਕਰਦੇ, ਅੱਜ ਕੱਲ੍ਹ ਚੱਲਿਆ ਹੋਇਆ ਵੀ ਜੇ ਸੱਸ ਦਾ ਨੂੰਹ ਨਾਲ ਝਗੜਾ ਤਾਂ ਟੂਣੇ ਟੱਪਿਆਂ ਦਾ ਬਹੁਤ ਚੱਲਿਆ ਹੋਇਆ, ਮਤਲਬ ਇਹ ਕੀ ਰੌਲਾ ਸਾਰਾ?
ਹੂੰ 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 ਭਰਮ ਹੈ ਇਹ, ਕੁਛ ਨਹੀਂ ਹੁੰਦਾ। ਇਹ ਦੂਜੇ ਜਦੋਂ ਪਤਾ ਲੱਗ ਕਿਸੇ ਦੇ ਘਰ ਮੂਹਰੇ ਟੂਣਾ ਪਊ, ਉਹਨੇ ਉਹ 'ਚ ਭਰਮ ਪੈ ਜਾਣਾ ਉਹਦੇ ਤੇ ਵੀ ਹੁਣ ਸਾਨੂੰ ਪਤਾ ਨਹੀਂ ਕੀ ਹੋ ਜਾਊਗਾ।
ਹੂੰ ਹੂੰ
ਜਿਨ੍ਹਾਂ ਦੀ will power ਦਲੇਰ ਹੁੰਦੀ ਹੈ ਉਹਨਾਂ ਨੂੰ ਕੁਛ ਨਹੀਂ ਹੁੰਦਾ ਹੈਗਾ।
ਹੂੰ
ਇਹ ਟੂਣੇ ਟੱਪਰੇ ਜਿਹੜੇ ਚੱਲਦੇ ਨੇ, ਗਲਤ ਸਮਾਜ ਦੀਆਂ ਕ੍ਰਿਤੀਆਂ ਨੇਗੀਆਂ।
ਹੂੰ
ਤੇ ਇਹ ਜਿਹੜੇ ਉਹ ਕਰਦੇ ਨੇ, ਉਹ ਕੀ ਕਰਦੇ ਨੇ, ਚੋਰੀ ਕਰਨਗੇ, ਕੁੰਡਾ ਬੰਦ ਕਰਕੇ ਦੱਸਣਗੇ ਕਿਸੇ ਨੂੰ।
ਹੂੰ
ਤੇ ਇਹ ਕੀ ਹੁੰਦਾ, ਇਹ ਈਰਖਾ ਆਈ ਹੁੰਦੀ ਹੈ ਵਿੱਚ ਨੂੰਹ ਦੀ ਸੱਸ ਪ੍ਰਤੀ, ਸੱਸ ਦੀ ਨੂੰਹ ਪ੍ਰਤੀ। ਉਹ ਜਿਹੜੀ ਈਰਖਾ ਜਾਂਦੀ ਹੈ, ਈਰਖਾ ਉਹਨਾਂ ਕੋਲ ਲੈ ਜਾਂਦੀ ਹੈ। ਉਹ ਦੱਸ ਦਿੰਦੇ ਨੇ ਵੀ ਤੂੰ ਆਹ ਕਰੀਂ, ਉਹਦਾ ਕੱਪੜਾ ਲਿਆਈ, ਕੁਛ ਕਰੀਂ। ਇਹ ਸਾਰਾ ਹੀ ਭਰਮ ਹੈ। ਜੋ ਨਾਮ ਜਪਣ ਵਾਲਾ ਉਹਦੇ ਤੇ ਕੋਈ ਟੂਣਾ ਟੰਮਰ ਨਹੀਂ ਜਪਦਾ। ਨਾਮ ਜਪੋ, ਗੁਰੂ ਵਾਲੇ ਬਣੋ।
ਜੀ।
ਹਾਂ, ਤਾਂ ਕਰਕੇ ਕੋਈ ਟੂਣਾ ਟੰਮਰ ਨਹੀਂ ਚੱਲੇਗਾ ਜੋ ਨਾਮ ਜਪਦਾ। ਜਿਹੜਾ ਨਾਮ ਨਹੀਂ ਜਪਦਾ ਉਹ ਤੇ ਭਰਮ ਦਾ ਅਸਰ ਪਏਗਾ ਹੀ ਪਏਗਾ।
ਜੀ।
ਨਾਮ ਜਪਣ ਵਾਲਾ ਹੁੰਦਾ ਮੇਰਾ ਗੁਰੂ ਹੈ, ਮੇਰਾ ਗੁਰੂ ਕਿਰਪਾ ਹੈ ਮੇਰੇ ਤੇ, ਉਹਨੂੰ ਪਰਵਾਹ ਹੀ ਨਹੀਂ ਹੁੰਦੀ।
ਜੀ।
ਜੇ ਨੀਅਤ ਹੀ ਸਿੱਧੀ ਹੈ ਤਾਂ ਕੋਈ ਚੀਜ਼ ਕੰਮ ਨਹੀਂ ਕਰਦੀ।
ਕੀ ਅੱਜ ਕੱਲ੍ਹ ਲੋਕ ਫਿਰ ਰਾਹ ਤੋਂ ਭਟਕ ਰਹੇ ਨੇ ਵੀ ਨਾਮ ਜਪਣ ਨੂੰ, ਗੁਰਬਾਣੀ ਨੂੰ ਛੱਡ ਕੇ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਰਹੇ ਨੇ? ਉਹਨਾਂ ਨੂੰ ਧਾਗੇ ਤਵੀਤਾਂ ਤੇ ਵਿਸ਼ਵਾਸ ਹੋ ਰਿਹਾ ਵੀ ਸਾਨੂੰ ਬਾਬਾ ਧਾਗਾ ਕਰਕੇ ਦੋ, ਕੋਈ ਤਵੀਤ ਕਰਕੇ ਦੋ, ਤਾਂ ਸਾਡੇ ਨੂੰਹ ਕੋਲ ਮੁੰਡਾ ਹੋਊਗਾ, ਤਾਂ ਸਾਡਾ ਮੁੰਡਾ ਜਿਹੜਾ ਬਾਹਰ ਕੋਈ ਵੀਜ਼ਾ ਲੱਗੂਗਾ।
ਹਾਂ ਹੂੰ ਹੂੰ ਇਹ ਸਿੱਖਾਂ ਨੇ ਵੀ ਗੁਰੂ ਕਲਗੀਧਰ ਜੀ ਨੂੰ ਪੁੱਛਿਆ ਸੀ, ਵੀ ਕੀ ਸਾਨੂੰ ਕਿਤੇ ਕੰਮ ਪਊਗਾ, ਅਸੀਂ ਮੁੱਲਾਂ ਮਲਾਲਿਆਂ ਕੋਲ ਜਾਵਾਂਗੇ?
ਜੀ। ਜੀ।
ਉਹ ਮਹਾਰਾਜ ਨੇ ਫਿਰ ਕੀ ਕਰਿਆ, ਭਾਈ ਗੁਰਦਾਸ ਸਿੰਘ ਸੀ, ਉਹਨਾਂ ਦੇ ਉੱਤੇ ਬਖਸ਼ਿਸ਼ ਕਰੀ।
ਜੀ।
ਇੱਕ ਹਾਂ ਸੰਕਟ ਮੋਚਨ ਗ੍ਰੰਥ ਹੈ ਆਪਣੇ ਚ ਵੀ, ਉਹ ਚ ਸ਼ਬਦ ਲਿਖੇ ਨੇ ਵੀ ਆਹ ਸ਼ਬਦ ਵਿਧੀ ਨਾਲ ਪੜੋਗੇ ਤੇ ਆਪ ਜੇ ਵਿਆਹ ਨਹੀਂ ਹੁੰਦਾ ਤਾਂ ਆਹ ਪੜੋ, ਜੇ ਤੁਹਾਡਾ ਸਰੀਰ ਨਹੀਂ ਠੀਕ ਰਹਿੰਦਾ ਤਾਂ ਆਹ ਪੜੋ, ਤੁਹਾਡਾ ਰਾਗ ਵਰਾਗ ਨਹੀਂ ਭਗਤੀ ਦਾ ਚੱਲਦਾ ਤੇ ਆਹ ਸ਼ਬਦ ਦੀ ਆਰਾਧਨਾ ਕਰੋ, ਉਹ ਸਾਰੇ ਚੱਲ ਪੈਂਦੇ ਨੇ।
ਜੀ।
ਆਪਣੇ ਚ ਵੀ ਦੱਸੇ ਹੋਏ ਨੇ ਇਹ।
ਜੀ।
ਹਾਂ, ਜੇ ਕੋਈ ਖੋਜ ਕਰੇ ਉਹਨੂੰ ਅਸੀਂ ਵੀ ਦੱਸ ਸਕਦੇ ਹਾਂਗੇ ਵੀ ਕਿਹੜੀ ਗੱਲ ਤੇ ਕਿਹੜਾ ਪਾਠ ਕਰੋ ਤੇ ਕੀ ਚੰਗਾ। ਆਪਣੇ ਗੁਰੂ ਸਾਹਿਬ ਨੇ ਵੀ ਇਹ ਕਰੀ ਹੋਈ ਹੈ ਵੀ ਵਹਿਮ ਭਰਮ ਚੋਂ ਕੱਢਣ ਲਈ ਇੱਕ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਚੋਂ ਕੱਢ ਸਕਦਾ, ਦੂਜੀ ਕੋਈ ਕਿਰਿਆ ਨਹੀਂ ਕੱਢ ਸਕਦੀ।
ਜੀ। ਜੀ। ਜੀ।
ਹਾਂਜੀ।
ਬਾਬਾ ਜੀ, ਸਮਾਜ ਵਿੱਚ ਬਹੁਤ ਤਰ੍ਹਾਂ ਦੇ ਲੋਕ ਨੇ, ਰੱਬ ਨੂੰ ਮੰਨਦੇ ਵੀ ਨੇ, ਕਈ ਨਹੀਂ ਮੰਨਦੇ, ਆਸਤਿਕ ਨਾਸਤਿਕ। ਮਤਲਬ ਇਹ ਕਈ ਜਿਹੜੇ ਲੋਕ ਕਹਿੰਦੇ ਨੇ ਵੀ ਰੱਬ ਨਹੀਂ ਹੈਗਾ ਤੇ ਕਈ ਲੋਕ ਕਹਿੰਦੇ ਨੇ ਰੱਬ ਹੈਗਾ, ਤਾਂ ਇਹ ਸਾਰਾ ਕੀ ਚੱਕਰ ਆ?
ਇਹ ਕੀ ਹੁੰਦਾ, ਜਿਹੜੇ ਕਹਿੰਦੇ ਨੇ ਨਹੀਂ ਹੈਗਾ, ਉਹ ਕੁਝ ਦੂਰ ਜਾ ਕੇ ਅਸੂਲ ਸਵਾਰੇ ਨਹੀਂ ਹੁੰਦੇ, ਟੁੱਟ ਜਾਂਦੇ ਨੇ।
ਜੀ।
ਉਹ ਫਿਰ ਨਿੰਦਾ ਕਰਨ ਲੱਗ ਜਾਂਦੇ ਵੀ ਰੱਬ ਹੈ ਨਹੀਂਗਾ। ਇਹ ਨਹੀਂ ਵਿਚਾਰਦੇ ਵੀ ਗਲਤੀ ਤਾਂ ਸਾਡੇ ਅੰਦਰ ਹੈ। ਸਮਝ ਗਏ ਨਾ? ਉਸ ਗੱਲ ਨੂੰ ਨਾ ਵਿਚਾਰਦੇ ਹੋਏ ਉਹ ਨਾਸਤਕ ਹੋ ਜਾਂਦੇ ਨੇ। ਜਿਨ੍ਹਾਂ ਨੂੰ ਪਰਮਾਤਮਾ ਦੀ ਵਿਚਾਰ ਲਿਆਕਤ ਅਨੁਸਾਰ ਸਿੱਧੀ ਜਾਂਦੀ ਹੈ, ਗੁਰੂ ਦੀ ਮੱਤ ਮਿਲ ਜਾਂਦੀ ਹੈ, ਗੁਰੂ ਦੀ ਵਸਤੂ ਮਿਲ ਜਾਂਦੀ ਹੈ, ਉਹ ਆਸਤਕ ਹੋ ਜਾਂਦੇ ਨੇ, ਗੁਰੂ ਵਾਲੇ ਹੋ ਜਾਂਦੇ ਨੇ।
ਜੀ।
ਜਿਹੜੇ ਵਿਚਾਲੋਂ ਟੁੱਟ ਜਾਂਦੇ ਨੇ ਉਹ ਨਾਸਤਕ ਹੋ ਜਾਂਦੇ ਨੇ।
ਜੀ।
ਉਹ ਕਦੇ ਨਾ ਕਦੇ ਜ਼ਰੂਰ ਚੰਗੇ ਚੱਲੇ ਹੋਣਗੇ ਜਿਹੜੇ ਨਾਸਤਕ ਹੁੰਦੇ ਨੇ।
ਜੀ।
ਉਹ ਜਿਵੇਂ ਅਰਦਾਸ ਕਰਨੀ ਫਿਰ ਮੈਂ ਆਪ ਬਣ ਜਾ, ਫਿਰ ਅਰਦਾਸ ਕਰਨੀ ਪੂਰੀ ਨਹੀਂ ਹੋਈ, ਫਿਰ ਅਰਦਾਸ ਕਰੀ ਪੂਰੀ ਨਹੀਂ ਹੋਈ, ਉਹ ਟੁੱਟ ਜੂਗਾ ਵੀ ਰੱਬ ਹੈ ਨਹੀਂਗਾ।
ਜੀ।
ਇਹ ਨਹੀਂ ਕਹਿੰਦਾ ਵੀ ਮਨ ਕਰਕੇ ਕਹਿ ਰਿਹਾ, ਮਨ ਦੀ ਮਨ ਦੀ ਚੀਜ਼ ਮੰਗਦਾ, ਦੂਜੀ ਚੀਜ਼ ਨਹੀਂ ਮੰਗਦਾ।
ਹੂੰ।
ਰੱਬ ਤੋਂ ਰੱਬ ਦੀ ਚੀਜ਼ ਮੰਗੋ ਜਿਹੜੀ ਸੰਸਾਰਕ ਦੀ ਲੋੜ ਅਨੁਸਾਰ ਮਹਾਰਾਜ ਆਪ ਹੀ ਦੇ ਦਿੰਦੇ ਆ, ਜਿਹੜਾ ਰੱਬ ਦੇ ਪਾਸੇ ਚੱਲਦਾ ਹੈ।
ਜੀ। ਜੀ। ਕੁਝ ਲੋਕਾਂ ਦਾ ਕਹਿਣਾ, ਕਹਿੰਦੇ ਰੱਬ ਤਾਂ ਹੈ ਨਹੀਂ, ਇਹ ਜਿਹੜਾ ਸਾਰਾ ਸ੍ਰਿਸ਼ਟੀ ਸਾਜੀ ਆ, ਇੱਕ ਕੁਦਰਤ ਆ, ਇੱਕ ਵਿਗਿਆਨਿਕ ਆ, ਇੱਕ ਸਾਇੰਸ ਆ ਇਹ।
ਆਪਾਂ ਰਚਨਾ ਦੀ ਪਹਿਲਾਂ ਵੀ ਕਰੀ ਆ ਵੀ ਅਕਾਲ ਪੁਰਖ ਜੀ ਨੇ ਆਪਣਾ ਆਪ ਸਾਜਿਆ, ਦੁਈ ਕੁਦਰਤ ਸਾਜ ਕੇ ਆਸਨ ਡਿੱਠਾ ਚਾਉ। ਹਾਂ, ਉਹਨਾਂ ਨੇ ਕਰਕੇ ਫਿਰ ਸੱਤ ਉਪਜਿਆ, ਸੱਤ ਦੇ ਸਨਾਰੇ ਰਚਨਾ ਰਚੀ ਗਈ, ਬਿਨਾਂ ਥੰਮਾਂ ਤੋਂ ਸਾਰਾ ਗਗਨ ਰਹਾਇਆ ਗਿਆ। ਇਹ ਸਾਰੀਆਂ ਗੱਲਾਂ ਉਹਨਾਂ ਦੀ ਸਮਝ ਨੀਵੀਂ ਹੈ।
ਜੀ।
ਤਿੰਨ ਗੁਣਾਂ 'ਚ ਜਿਹੜਾ ਰਜੋ ਤਮੋ ਤੇ ਸਤੋ 'ਚ ਚੱਲਦਾ, ਉਹਨੂੰ ਨਹੀਂ ਸਮਝ ਆਵੇਗੀ ਇਹ ਗੱਲ ਦੀ।
ਹੂੰ। ਹੂੰ।
ਜਿਹੜਾ ਇਸ ਚੌਥੇ ਗੁਣ ਬੰਦਗੀ ਹੈ, ਭਗਤੀ ਚੱਲਦਾ, ਗੁਰੂ ਵਾਲਾ, ਉਹਨੂੰ ਹੀ ਗੱਲਾਂ ਸਮਝ ਆਉਂਦੀਆਂ ਨੇ ਚੰਗੀਆਂ। ਹੁਣ ਕੀ ਕਰਦਾ ਦੂਜਾ ਖੜਾ ਉੱਥੇ ਹੀ ਕਹਿੰਦਾ ਘੱਟ ਕੱਪੜਾ, ਸਾਡਾ ਕੀ ਕਸੂਰ, ਸਾਡੇ 'ਚ ਆਜ਼ਾਦੀ ਹੈ। ਨਾ, ਜਿਹੜਾ ਆਜ਼ਾਦ ਹੈ ਫਿਰ ਮਾਂ ਪਿਓ ਦਾ ਨਾ ਹੋਇਆ, ਨਾ ਭਰਾਵਾਂ ਦਾ ਹੋਇਆ, ਉਹ ਸਾਰਿਆਂ 'ਚ ਤਾਂ ਮਰਜ਼ਾਦਾ। ਇਸੇ ਕਰਕੇ ਨਸ਼ਾ ਤੇ ਕੁਰੀਤੀਆਂ ਚੱਲੀਆਂ ਹੋਈਆਂ ਨੇ।
ਜੀ।
ਜੇ ਇਹ ਸਾਰੀ ਗੱਲ ਮਰਜ਼ਾਦਾ ਵਿੱਚ ਆ ਜਾਏ ਫਿਰ ਨਸ਼ੇ ਕੁਰੀਤੀਆਂ ਵੀ ਹਟ ਜਾਂਦੀਆਂ ਨੇ ਸਾਰੀਆਂ।
ਜੀ।
ਹਾਂਜੀ।
ਬਾਬਾ ਜੀ, ਕੁਝ ਲੋਕ ਤਾਂ ਸ਼ਾਕਾਹਾਰੀ ਵੀ ਨੇ, ਮਾਸਾਹਾਰੀ ਵੀ ਨੇ, ਤੇ ਜਿਹੜੇ ਮਾਸਾਹਾਰੀ ਨੇ ਉਹਨਾਂ ਦੀ ਅਲੱਗ ਤਰ੍ਹਾਂ ਦੀ ਸੋਚ ਆ, ਜਿਹੜੇ ਸ਼ਾਕਾਹਾਰੀ ਨੇ ਉਹਨਾਂ ਦੀ ਅਲੱਗ ਤਰ੍ਹਾਂ ਦੀ।
ਹੂੰ ਹੂੰ
ਤੇ ਸ਼ਾਕਾਹਾਰੀਆਂ ਦੀ ਸੋਚ ਆ ਵੀ ਕਿਸੇ ਜੀਵ ਨੂੰ ਮਾਰ ਕੇ ਖਾਣਾ ਮਤਲਬ ਆਪਣੀ ਖੁਸ਼ੀ ਲਈ ਇਹ ਗਲਤ ਗੱਲ ਆ, ਕਿਸੇ ਨੂੰ ਮਾਰ ਕੇ ਆਪ ਖੁਸ਼ ਹੋਣਾ ਇਹ ਗਲਤ ਆ।
ਦੇਖੋ, ਜਿਹੜੇ ਤੈਨੂੰ ਫਿਰ ਫਿਰ ਦੱਸਿਆ ਵੀ ਜਿਹੜੇ ਤਿੰਨ ਗੁਣ ਅੰਦਰ ਨੇ ਉਹ ਤੇ ਇਹੀ ਕਹਿਣਗੇ ਵੀ ਕਿ ਆਇਆ ਨਾ ਆਹ ਨਾ ਕਰੋ।
ਜੀ ਜੀ।
ਜਿਹੜੀ ਗੱਲ ਹੈ ਵੀ ਚਾਰੇ ਖਾਣੀਆਂ ਅੰਦਰ ਹੀ ਹੈ, ਆਪਣਾ ਭੋਜਨ ਹੈ।
ਹੂੰ
ਹੁਣ ਸਮੁੰਦਰ 'ਚ ਨਾ ਕੋਈ ਕਹੇ ਵੀ ਨਾ ਉੱਥੇ ਹੱਟ, ਨਾ ਬਾਜ਼ਾਰ, ਨਾ ਕੋਈ ਸੌਦਾ ਦਿੰਦਾ, ਨਾ ਕੋਈ ਸੌਦਾ ਲੈਂਦਾ, ਨਾ ਕੋਈ ਕਿਰਸ ਕਰੈ।
ਹੂੰ ਜੀ।
ਉੱਥੇ ਜੀਵਾਂ ਦਾ ਜੀਵ ਆਹਾਰ ਕਰਿਆ ਗਿਆ।
ਹੂੰ
ਇਹ ਪਰਮਾਤਮਾ ਦੀ ਉਹ ਹੈ, ਜਿਹੜਾ ਜੀਵ ਜੇ ਤਾਂ ਨਾਮ ਜਪਣ ਵਾਲਾ ਕੋਈ ਹੋਰ ਕਿਸੇ ਜੀਵ ਨੂੰ ਖਾਂਦਾ, ਉਹ ਜੀਵ ਦਾ ਆਧਾਰ ਹੋ ਜਾਂਦਾ। ਜਿਹੜਾ ਬੰਦਾ ਉਸ ਤਰ੍ਹਾਂ ਜਪਦਾ ਕਰਦਾ, ਉਹਦੇ ਸਿਰ ਲੇਖਾ, ਉਹਦੇ ਸਿਰ ਹੈਗਾ। ਗੁਰੂ ਵਾਲੇ ਤੋਂ ਲੇਖਾ ਕੱਟਦਾ, ਜਿਹੜਾ ਬਗੈਰ ਗੁਰੂ ਵਾਲਾ ਉਹਨੂੰ ਸਿਰ ਹੈ, ਉਹ ਖਾਵੇ ਨਾ ਖਾਏ ਉਹਦੀ ਉਹ ਹੈ।
ਜੀ।
ਹਾਂਜੀ।
ਬਾਬਾ ਜੀ, ਇੱਕ ਹੋਰ ਸਵਾਲ ਰਹੂਗਾ। ਅੱਜ ਕੱਲ੍ਹ ਜਿੱਦਾਂ ਕਿਸੇ ਵਿਅਕਤੀ ਦੀ ਡੈਥ ਹੋ ਜਾਂਦੀ ਆ ਤਾਂ ਘਰ ਪਰਿਵਾਰ ਦਾ ਮਾਹੌਲ ਤੁਹਾਨੂੰ ਪਤਾ ਹੀ ਆ ਕਿੱਦਾਂ ਹੁੰਦਾ, ਸਾਰਿਆਂ ਦੇ ਦੁੱਖ ਪਿਆ ਹੁੰਦਾ, ਤਾਂ ਉਹਨਾਂ ਦਾ ਕਹਿਣਾ ਵੀ ਫਲਾਣਾ ਬੰਦਾ ਮੇਰੇ ਸੁਪਨੇ ਦੇ ਵਿੱਚ ਆਇਆ।
ਹੂੰ ਹੂੰ ਹੂੰ
ਕੀ ਫਿਰ ਮਰਿਆ ਹੋਇਆ ਬੰਦਾ ਸੁਪਨੇ ਦੇ ਵਿੱਚ ਆਉਂਦਾ, ਆ ਸਕਦੇ?
ਹਾਂ, ਆ ਆ ਸਕਦੀਆਂ ਨੇ। ਇਹ ਤਿੰਨ ਦੇਹਾਂ ਨੇ, ਇਹਨੂੰ ਕਹਿੰਦੇ ਦੜ, ਸੁਪਨ, ਸਕੋਪਤ, ਬਰਮ ਕੀ ਤਿੰਨ ਪੁਰੀਆ।
ਹੂੰ ਹੂੰ ਹੂੰ
ਇਹ ਤਿੰਨਾਂ ਪੁਰੀਆਂ 'ਚ ਆਪਾਂ ਰੋਜ਼ ਜਾਂਦੇ ਆ, ਪਰ ਇਹ ਵੱਲ ਨਹੀਂ ਖੁੱਲਦਾ।
ਹੂੰ
ਜਦੋਂ ਸੁਪਨੇ ਵਿੱਚ ਉਹ ਆਤਮਾ ਕਿਤੇ ਕਹਿੰਦੀ ਹੈ, ਬਹੁਤ ਸਾਰਿਆਂ ਨੂੰ ਆਉਂਦੇ ਨੇ, ਹਾਂ, ਉਸ ਦੇਹ ਤੋਂ ਬਗੈਰ ਹੁੰਦੇ ਨੇ। ਸੁਪਨਾ ਵੀ ਇਹ ਜੜ ਦੇਹ ਤੋਂ ਉੱਚਾ ਉੱਠਿਆ ਹੋਇਆ ਹੁੰਦਾ। ਜਿਹੜੀ ਉਹ ਅਵਸਥਾ ਹੁੰਦੀ ਹੈ, ਉਹ ਅਵਸਥਾ ਦੇ ਵਿੱਚ ਇਹ ਸੁਪਨੇ 'ਚ ਜ਼ਰੂਰ ਰੂਹਾਂ ਆਉਂਦੀਆਂ ਜਾਂਦੀਆਂ, ਇੱਕ ਦੂਜੇ ਨੂੰ ਮਿਲਦੀਆਂ ਕਰਦੀਆਂ ਨੇਗੀਆਂ। ਇਹ ਗੱਲ ਸੱਚ ਹੈਗੀ। ਜਿਹੜੀਆਂ ਰੂਹਾਂ ਪਾਰ ਲੰਘ ਜਾਂਦੀਆਂ ਨੇ ਸੱਚਖੰਡ ਨੂੰ, ਉਹ ਨਹੀਂ ਮਿਲਦੀਆਂ ਆ ਕੇ। ਜਿਹੜੀਆਂ ਇੱਥੇ ਰਹਿ ਜਾਂਦੀਆਂ ਨੇ ਉਹ ਆ ਕੇ ਮਿਲਦੀਆਂ ਨੇ। ਹਾਂ, ਜਾਂ ਗੁਰੂ ਪੀਰ ਮਿਲਦੇ ਨੇ, ਗੁਰੂ ਸਤਿਗੁਰੂ ਆ ਕੇ ਉੱਥੋਂ ਜੇ ਕਿਸੇ ਸਿੱਖ ਦੀ ਉਹਨਾਂ ਨੂੰ ਦਰਸ਼ਨ ਦਿੰਦੇ ਨੇ।
ਜੀ।
ਹਾਂਜੀ
ਜਿਹੜੇ ਤੁਸੀਂ ਕਹਿ ਰਹੇ ਹੋ ਵੀ ਸੱਚੀਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦਾ ਨਿਪਟਾਰਾ ਹੋ ਜਾਂਦਾ, ਗੁਰੂਆਂ ਦੇ ਚਰਨਾਂ 'ਚ ਉਹ ਲੜ ਜੁੜ ਜਾਂਦੇ ਨੇ।
ਹਾਂਜੀ ਹਾਂ ਹਾਂ ਜੁੜ ਜਾਂਦੇ ਨੇ।
ਫਿਰ ਜਿਹੜੀਆਂ ਇੱਥੇ ਰੂਹਾਂ ਭਟਕਦੀਆਂ ਰਹਿੰਦੀਆਂ ਨੇ, ਫਿਰ ਉਹਨਾਂ ਦਾ ਨਿਪਟਾਰਾ ਕਿਵੇਂ ਹੁੰਦਾ ਹੈ?
ਉਹਨਾਂ ਦਾ ਹੁਣ ਆਹ ਜਿਹੜਾ ਯੁੱਗ ਚੱਲ ਰਿਹਾ ਚੌਥਾ, ਭਾਈ ਦੇਖੋ ਜਿਵੇਂ ਲੇਖਾ ਸਤਯੁਗ ਦਾ ਦੁਆਪਰ ਚ ਪਾਤਾ, ਦੁਆਪਰ ਦਾ ਤ੍ਰੇਤੇ ਚ ਪਾਤਾ, ਤ੍ਰੇਤੇ ਦਾ ਕਲਯੁਗ ਚ ਪਾਤਾ।
ਜੀ
ਹੁਣ ਇਹ ਸਾਰਾ ਲੇਖਾ ਨਿਬੜੂਗਾ। ਇਹ ਚ ਜਿਹੜਾ ਗਲਤ ਨੇਕੀ ਇੱਕ ਤਰਫ, ਬਦੀ ਇੱਕ ਤਰਫ, ਪੁੰਨ ਪਾਪ ਦੋਨੋਂ ਇੱਕ ਪਾਸੇ ਹੋ ਜਾਣਗੇ। ਜਿਹੜਾ ਇਨਸਾਨ ਸੱਚੇ ਸੁੱਚੇ ਉਹ ਇੱਕ ਪਾਸੇ ਹੋਣਗੇ, ਦੂਜੇ ਇੱਕ ਪਾਸੇ। ਉਹਨਾਂ ਨੂੰ ਅੱਗੇ ਲਾਇਆ ਜਾਊਗਾ, ਇਹਨਾਂ ਨੂੰ ਪਿੱਛੇ ਲਾਇਆ ਜਾਊਗਾ।
ਜੀ।
ਫਿਰ ਇਹ ਯੁੱਗ ਪਲਟ ਜਾਊਗਾ ਸਤਯੁਗ।
ਜੀ।
ਹੁਣ ਕ੍ਰਿਤੀਆਂ ਕਲਯੁਗ ਦੇ ਅਖੀਰ ਕਰਕੇ ਬਹੁਤ ਜ਼ਿਆਦਾ ਵਧੀਆ ਹੋਈਆਂ ਨੇ।
ਹੂੰ ਰਾਤ ਨੂੰ ਇੱਕ ਬਾਬਾ ਜੀ ਕੋਈ ਸੁੱਤਾ ਪਿਆ ਹੁੰਦਾ ਤਾਂ ਕਹਿ ਦਿੰਦੇ ਆ ਸਾਡੇ ਕੋਈ ਦਵਾ ਪੈ ਗਿਆ। ਇਹ ਦਵਾ ਚੀਜ਼ ਕੀ ਆ?
ਹਾਂ, ਇਹਦਾ ਹਾਂ
ਮੈਨੂੰ ਦੱਬ ਲਿਆ ਕਿਸੇ ਨੇ, ਫਲਾਨਾ ਮਰ ਗਿਆ ਸੀ ਨਾ, ਆ ਕੇ ਮੇਰੇ ਕਿਸੇ ਨੇ ਗਲਾ ਘੁੱਟ ਲਿਆ, ਜਾਂ ਫਲਾਨੀ ਮੇਰੇ ਪਿੱਛੇ ਲੱਗੀ ਹੋਈ ਆ, ਜਾਣੀ ਕਿ ਮੇਨ ਮੁੱਦਾ ਭੂਤ ਪ੍ਰੇਤਾਂ ਦਾ।
ਹਾਂ ਹਾਂ
ਇਹ ਦਵਾ ਕੀ ਆ? ਚਿੰਬੜਨਾ ਚੰਬੜਾਉਣਾ ਇਹ?
ਜਿਹੜਾ ਦਬਾਅ ਹੈ ਅਸਲ ਮੇ ਇਹ ਹੁੰਦੀਆਂ ਤਾਂ ਉਹੀ ਚੀਜ਼ਾਂ ਨੇ ਵੀ ਜਿਹੜੀਆਂ ਕਈ ਵਾਰ ਤਾਂ ਦਬਾਅ ਪਾਉਂਦੀਆਂ ਨੇ ਇਹਦੇ ਤੇ ਵੀ ਇਹ ਗੱਲ ਨੂੰ ਵੀ ਉਹਦੇ ਕਾਰਨ ਜਿਹੜਾ ਪਰਮਾਤਮਾ ਦੇ ਨਾਮ ਹੈ, ਜਦੋਂ ਦਬਾਅ ਪੈਂਦਾ ਉਦੋਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜੂਗਾ ਤੇ ਹਟ ਜੂਗਾ ਉਹ।
ਜੀ।
ਹਾਂ, ਦੂਜੀਆਂ ਚੀਜ਼ਾਂ ਆਉਂਦੀਆਂ ਨੇ ਕਿ ਦਬਾਅ ਪਾਉਣ ਵਾਸਤੇ ਕਈ ਵਾਰ ਕਈ ਜਿਹੜੀਆਂ ਰੂਹਾਂ ਨਹੀਂ ਜਿਨ੍ਹਾਂ ਦੀ ਗਤੀ ਹੁੰਦੀ, ਉਹ ਇੱਥੇ ਹੀ ਰਹਿੰਦੀਆਂ ਨੇਗੀਆਂ, ਇੱਥੇ ਆ ਕੇ ਤੰਗ ਕਰਦੀਆਂ। ਜਿਹੜਾ ਗੁਰੂ ਵਾਲਾ ਉਹਦੇ ਕੋਲ ਨਹੀਂ ਆਉਂਦੀਆਂ, ਜਿਹੜਾ ਗੁਰੂ ਤੋਂ ਬਗੈਰ ਆ ਉਹਦੇ ਕੋਲ ਆਉਂਦੀਆਂ ਤੇ ਉਹਨੂੰ ਤੰਗ ਵੀ ਕਰਦੀਆਂ ਨੇ। ਬਹੁਤ ਸਾਰੇ ਇਹੋ ਜਿਹੇ ਦੇਖੇ ਵੀ ਨੇਗੇ ਸਾਰੇ।
ਜੀ।
ਬਾਬਾ ਜੀ, ਇੱਕ ਹੋਰ ਗੱਲ ਆ, ਕਹਿੰਦੇ ਮਰਿਆ ਹੋਇਆ ਬੰਦਾ ਕਿਸੇ ਦਾ ਸਕਾ ਨਹੀਂ ਜੀ।
ਸਕਾ ਨਹੀਂ ਹੁੰਦਾ।
ਤਾਂ ਕਹਿੰਦੇ ਜਿਹੜੀਆਂ ਰੂਹਾਂ ਮਤਲਬ ਇੱਥੋਂ ਚਲੀਆਂ ਜਾਂਦੀਆਂ ਨੇ, ਫਲਾਨਾ ਕਹਿੰਦਾ ਉਹ ਬੰਦਾ ਮਰ ਗਿਆ ਸੀ, ਮੇਰਾ ਮੇਰਾ ਜਿਹੜੇ ਮਮਤਾ ਟੁੱਟ ਗਈ।
ਮਮਤਾ ਟੁੱਟ ਗਈ ਨਾ, ਹਾਂ, ਮਮਤਾ ਟੁੱਟ ਗਈ, ਉਹ ਦੂਜਾ ਹੋ ਗਿਆ, ਕੋਈ ਸਕਾ ਨਹੀਂ ਰਹਿੰਦਾ।
ਹਾਂਜੀ, ਮਰਿਆ ਹੋਇਆ ਬੰਦਾ ਕਿਸੇ ਦਾ ਸਕਾ ਨਹੀਂ ਹੁੰਦਾ, ਪਰ ਜਿਹੜੇ ਬੰਦੇ ਨਾਲ ਪ੍ਰੇਮ ਹੁੰਦਾ ਕਹਿੰਦੇ ਉਹ ਫਿਰ ਉਹਦੇ ਪਿੱਛੇ ਲੱਗਿਆ ਰਹਿੰਦਾ, ਉਹਨੂੰ ਹੈਰਾਨ ਕਰਦਾ। ਕੀ ਇਹ ਗੱਲ ਸੱਚ ਹੈ ਕਿ ਜਾਂ ਇਹ ਵਹਿਮ ਭਰਮ ਵਾਸਤੇ ਲੋਕਾਂ ਨੂੰ ਉਲਝਾਇਆ ਹੋਇਆ?
ਬਸ ਤੁਹਾਨੂੰ ਇੱਕੋ ਹੀ ਗੱਲ, ਜਿਹੜੀ ਸਾਰੀ ਗੱਲ ਹੈ ਸੱਚ ਵੀ ਹੈ, ਤੇ ਜੇ ਗੁਰੂ ਵਾਲਾ ਤਾਂ ਫਿਰ ਕੋਈ ਗੱਲ ਵੀ ਨਹੀਂ ਹੈ।
ਜੀ।
ਗੱਲ ਸਾਰੀ ਗੁਰੂ ਵਾਲੇ ਤੇ ਜਾ ਕੇ ਨਿਬੜਦੀ, ਉੱਥੋਂ ਭਰਮ ਜਾਂਦਾ। ਨਹੀਂ ਜੋ ਭਰਮ ਚ ਹੈ ਜਿਹੜਾ ਇਨਸਾਨ, ਤਿੰਨ ਤ੍ਰੈ ਗੁਣੀ ਭਰਮ ਸੁੱਤਾ ਸੁੱਤਿਆਂ ਰਹਿਣ ਵਹਾਣੀ। ਤਿੰਨ ਗੁਣ ਦੇ ਵਿੱਚ ਭਰਮ ਹੈ, ਭਰਮ ਵਿੱਚ ਹੀ ਇਹ ਸੁੱਤਾ ਹੋਇਆ ਤੇ ਸੁੱਤੇ ਹੀ ਸਾਰਾ ਆਪਣਾ ਦਿਨ ਦੀ ਉਮਰ ਬੀਤ ਜਾਂਦੀ ਹੈ।
ਜੀ,
ਇਹ ਜਾਗਦਾ, ਜਿਵੇਂ ਆਪਾਂ ਕਹਿੰਦੇ ਆ ਆ ਨੇਤਰ ਸੋਏ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਜੀਭਾ ਸੋਈ ਲੋਹ ਮੀਡੇ ਸਾਧ, ਮਨ ਸੋਇਆ ਮਾਇਆ ਵਿਸਮਾਦ।
ਜੀ।
ਇਹ ਜਾਗਣਗੇ ਕਿਵੇਂ? ਜਦੋਂ ਸੰਤਾਂ ਮਹਾਂਪੁਰਸ਼ਾਂ ਕੋਲੇ ਜਾਊਗਾ ਉਦੋਂ ਅੰਦਰ ਜਗਿਆਸਾ ਆਉਂਦੀ ਹੈ।
ਜੀ,
ਸੁਪਨੇ 'ਚ ਵੀ ਜਾਗਦਾ ਇਹ, ਜਦੋਂ ਸੁਪਨੇ 'ਚ ਵੀ ਜਾਗਦਾ ਉਦੋਂ ਇਹ ਸਾਰੀਆਂ ਚੀਜ਼ਾਂ ਦੇ ਕੋਈ ਕੋਲ ਨਹੀਂ ਆਏਗੀ। ਜਦ ਤੱਕ ਇਹ ਕਮਜ਼ੋਰ ਹੈ, ਦੁਨੀਆ ਦੀਆਂ ਕ੍ਰਿਤੀਆਂ 'ਚ ਹੈ, ਇਹਨੂੰ ਸਭ ਗੱਲਾਂ ਹੀ ਸਤਾਉਣਗੀਆਂ, ਇਹਨੂੰ ਭਰਮ ਵੀ ਸਤਾਊਗਾ, ਇਹਨੂੰ ਰੂਹਾਂ ਵੀ ਸਤਾਉਣਗੀਆਂ।
ਜੀ।
ਜਦੋਂ ਇਹ ਗੁਰੂ ਦੇ ਚਰਨ ਫੜ ਕੇ ਗੁਰੂ ਵਾਲਾ ਹੋ ਜਾਂਦਾ, ਉਦੋਂ ਫਿਰ ਇਹਨੂੰ ਕੋਈ ਚੀਜ਼ ਨਹੀਂ ਸਤਾਉਂਦੀ।
ਜੀ। ਬਾਬਾ ਜੀ, ਜਿੱਦਾਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਡਿਜੀਟਲ ਮੀਡੀਆ ਦੌਰ ਚੱਲ ਰਿਹਾ, ਤਾਂ ਹਰ ਇੱਕ ਦਿਨ ਜਦੋਂ ਆਪਾਂ ਕੋਈ ਵੀ ਚਾਹੇ ਫੇਸਬੁੱਕ ਆ ਚਾਹੇ ਇੰਸਟਾਗ੍ਰਾਮ ਆ, ਕੋਈ ਵੀਡੀਓ ਜਦੋਂ ਚੱਲਦੀ ਆ, ਸਕਰੋਲ ਕਰਦੇ ਆ ਤਾਂ ਦੇਖਦੇ ਆ ਉੱਥੇ ਦਿਲ ਮਤਲਬ ਕਹਿੰਦੇ ਤਾਹਾਂ ਮਾਰਦਾ, ਜਦੋਂ ਨੌਜਵਾਨ ਮੁੰਡੇ ਬੈਠੇ ਹੁੰਦੇ ਨੇ ਡੇਰਿਆਂ ਦੇ ਵਿੱਚ ਪੁੱਛਾ ਦਿੰਦੇ ਨੇ ਕਿ ਉਹ ਫਿਰ ਰੱਬ ਬਾਣੀ ਇੱਕ ਪਾਸੇ ਰਹਿ ਜਾਂਦੀ ਆ ਕਿ ਫਿਰ ਉਹ ਅਗਲੇ ਦਾ ਸੱਚ ਦੱਸਦੇ ਨੇ?
ਅਜੇ ਨਾ ਫੈਸਲਾ ਨਹੀਂ ਹੋਇਆ। ਉਹ ਚੀਜ਼ ਮੁਸਲਮਾਨੀ ਦੇ ਪੀਰ ਨੇ, ਉਹ ਇੱਥੇ ਹੀ ਬੈਠੇ ਨੇ। ਜਿਹੜਾ ਮੁਸਲਮਾਨ ਕੋਈ ਬੰਦਗੀ ਕਰ ਲੈਂਦਾ, ਉਹ ਸੌ ਸਾਲ ਆਪਣੀ ਕਬਰ ਤੇ ਰਹਿੰਦਾ ਤੇ ਫੈਸਲਾ ਕਰਦਾ ਇੱਥੇ ਦਾ।
ਜੀ।
ਉਹ ਤਾਂ ਉੱਧਰ ਚੱਲਦੀ ਹੈ। ਬਹੁਤੇ ਆਪਣੇ ਇੱਧਰੋਂ ਲੋਕ ਵੀ ਉੱਧਰ ਚਲੇ ਜਾਂਦੇ ਨੇ।
ਜੀ।
ਉਹ ਕਰਨਾ ਲੈਣ ਤਾਂ ਜਾਂਦੇ ਨੇ ਕੋਈ ਸੁੱਖ, ਪਰ ਬਹੁਤਿਆਂ ਨੂੰ ਸੁੱਖ ਕਿਸੇ ਨੂੰ ਨਹੀਂ ਮਿਲਦਾ ਉੱਥੋਂ। ਹਾਂ, ਇੱਕ ਭਟਕਣਾ ਹੈ ਇਹ ਸਾਰੀ।
ਜੀ।
ਹਾਂ, ਉਹ ਜਿਹੜੀ ਗੱਲ ਕੀ ਹੁੰਦੀ ਹੈ, ਇਹ ਹੁਣ ਫੈਸਲਾ ਹੋਊਗਾ ਸਾਰਾ। ਚਾਰ ਜੁਗਾਂ ਕਾ ਏਕ ਨਬੇੜਾ, ਨਰ ਮਨੁੱਖਾਂ ਨੂੰ ਨਾਮ ਨਿਧਾਨਾ, ਬਾਣੀ 'ਚ ਦੱਸੀ ਹੋਈ ਹੈ ਗੱਲ ਵੀ ਚੌਂ ਜੁਗਾਂ ਦਾ ਹੁਣ ਨਵੇੜਾ ਹੋਊਗਾ, ਜਿਹੜੇ ਨਰ ਮਨੁੱਖ ਉਹਨਾਂ ਕੋਲ ਨਾਮ ਦਾ ਨਿਦਾਨ ਹੋਏਗਾ ਤੇ ਉਹ ਅੱਗੇ ਫੈਸਲੇ ਚੱਲਣਗੇ।
ਜੀ।
ਗੱਲਾਂ ਇਹ ਵੀ ਠੀਕ ਨੇ ਜਿਹੜੀਆਂ ਚੱਲਦੀਆਂ ਨੇ।
ਜੀ।
ਸਭ ਕੁਝ ਰੂਹਾਂ ਰਾਵਾਂ ਸਭ ਹੁੰਦੀਆਂ ਨੇ, ਕਿਰਨ ਪਿਸਾਚ ਮਹਾਰਾਜ ਨੇ ਬਾਣੀ 'ਚ ਸਭ ਦੱਸਿਆ ਹੋਇਆ ਹੈ। ਡੈਣਾ ਟਕੋਲਾਂ ਯੁੱਧ ਦੇ ਟਾਈਮ ਵਿੱਚ ਆਉਂਦੀਆਂ ਨੇਗੀਆਂ, ਇਸ ਤਰ੍ਹਾਂ ਦਾ ਸਾਰੇ ਪ੍ਰਚਾਰੇ ਨੇਗੇ, ਜਿਸ ਬਹੁਤ ਉੱਚੀ ਸਮਝ ਨਾਲ ਇਹ ਗੱਲਾਂ ਪਤਾ ਲੱਗਦੀਆਂ ਨੇਗੀਆਂ। ਜਦੋਂ ਆਪਾਂ ਲਿਆਕਤ ਤੇ ਗੁਰੂ ਵਾਲੇ ਆਸਤਕ ਹੋ ਜਾਂਦੇ ਆ, ਫਿਰ ਇਹ ਗੱਲਾਂ ਸਮਝ ਆਉਣ ਵਾਲੀਆਂ ਹੋ ਜਾਂਦੀਆਂ। ਤਿੰਨ ਗੁਣਾਂ ਅੰਦਰ ਕੋਈ ਗੱਲ ਸਮਝ ਨਹੀਂ ਆਉਂਦੀ, ਰਜੋ ਤਮੋ ਤੇ ਸਤੋ ਸੰਸਾਰ ਸੰਸਾਰ ਨੂੰ ਚਲਾਉਣ ਵਾਲੀ ਗੱਲ ਹੈ।
ਜੀ।
ਬਾਬਾ ਜੀ, ਅੱਜ ਕੱਲ੍ਹ ਬੱਚੇ ਨਾ ਗੁਰਬਾਣੀ ਤੋਂ ਦੂਰ ਹੋ ਰਹੇ ਨੇ। ਚਾਹੇ ਛੋਟੇ ਛੋਟੇ ਬੱਚੇ ਦੇਖ ਲਈਏ ਤਾਂ ਮਤਲਬ ਉਹਨਾਂ ਦੇ ਪੇਰੈਂਟਸ ਵੀ, ਮਾਂ-ਬਾਪ ਵੀ ਫੋਨ ਫੜਾ ਦਿੰਦੇ ਨੇ, ਕਾਰਟੂਨਾਂ ਤੇ ਲਾਏ ਹੋਏ ਨੇ। ਤਾਂ ਉਹਨਾਂ ਦੇ ਮਤਲਬ ਆਪਾਂ ਪੇਰੈਂਟਸ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਬੱਚੇ ਗੁਰਬਾਣੀ ਦੇ ਲੜ ਲੱਗ ਸਕਣ?
ਗੁਰਬਾਣੀ ਦੇ ਲੜ ਕਿਉਂ ਬੱਚੇ ਆਪਾਂ ਪਾਤੇ ਇੰਗਲਿਸ਼ ਸਕੂਲਾਂ 'ਚ, ਅਸੀਂ ਹੀ ਵਿੱਦਿਆ ਉਹਨਾਂ ਨੂੰ ਦੂਸਰੀ ਪੜ੍ਹਾਈ ਆ, ਤਾਂ ਵਿੱਦਿਆ ਪੜ੍ਹਾਈ ਹੋਈ ਨਹੀਂ, ਉਹ ਲੱਗਣਗੇ ਕਿਵੇਂ?
ਜੀ। ਜੀ।
ਕੋਈ ਵਿਰਲਾ ਮਾਂ-ਬਾਪ ਆਪਣੇ ਬੱਚੇ ਨੂੰ ਰੱਬ ਵਾਲੇ ਪਾਸੇ ਲਾਉਂਦਾ ਹੈ।
ਜੀ।
ਹਾਂ, ਇਹ ਕੀ ਗੱਲ ਹੋ ਗਿਆ ਹੁਣ ਜੇ ਪੜ੍ਹਾਈ ਦੂਜੇ ਸਕੂਲਾਂ ਦੇ ਵਿੱਚ ਆਪਣਾ ਸਬਜੈਕਟ ਹੀ ਕੋਈ ਨਹੀਂ ਹੈਗਾ ਤੇ ਕਿਵੇਂ ਸੋਝੀ ਆਏਗੀ?
ਹੂੰ ਹੂੰ
ਇਸ ਲਈ ਜਦੋਂ ਸਬਜੈਕਟ ਇਹ ਪੜ੍ਹਨਗੇ ਤਾਂ ਇੱਧਰਲੀ ਸੋਝੀ। ਹੁਣ ਚਾਹੁੰਦੇ ਸਾਰੇ ਨੇ ਵੀ ਸਾਡਾ ਪੁੱਤਰ ਸੂਝਵਾਨ ਬਣ ਜੇ, ਉਹਦੇ ਜੰਮਦੇ ਦੇ ਗਲ ਬਸਤਾ ਪਾਇਆ ਜਾਂਦਾ, ਮਜਬੂਰੀ ਜਾਂ ਪੜ੍ਹ।
ਹੂੰ
ਉਹ ਜਿਹੜੀ ਉੱਤੇ ਦਾਬ ਦਿੱਤੀ ਹੁੰਦੀ ਆ, ਫਿਰ ਮਰਜ਼ੀ ਨਾਲ ਚੱਲਦਾ ਬੱਚਾ ਆਪਣੀ, ਉਹ ਫਿਰ ਘਰਦਿਆਂ ਦੀ ਮੰਨਦਾ।
ਹੂੰ ਜੀ।
ਜੇ ਆਪਾਂ ਉਸ ਨੂੰ ਪਿਆਰ ਨਾਲ ਚਲਾਇਆ ਹੋਵੇ, ਉਹਨੂੰ ਰੱਬ ਦੀ ਪਹਿਲਾਂ ਹੀ ਦਿੱਤੀ ਹੋਵੇ, ਰੱਬ ਦੀ ਕੋਈ ਅੱਬਲਾ। ਇੱਕ ਪਰਿਵਾਰ 'ਚ ਮੈਂ ਗਿਆ, ਉਹਨਾਂ ਨੂੰ ਕਿਹਾ ਵੀ ਬੱਚਿਆਂ ਨੂੰ ਰੱਬ ਦੀ ਸੁਣਾਇਆ ਕਰੋ ਵੀ ਇਹਨਾਂ 'ਚ ਫਿਰ ਤੈਸ਼ ਨਹੀਂ ਆਉਂਦੀ।
ਜੀ।
ਕਿਸੇ ਸੂਰਬੀਰ ਦੀ ਕਹਾਣੀ ਸੁਣਾਈ, ਕਿਸੇ ਭਗਤ ਦੀ। ਉਹ ਕਹਿੰਦੀ ਵੀਰ ਜੀ ਕਿਸੇ ਨੂੰ ਆਉਂਦੀ ਹੀ ਨਹੀਂ ਘਰ 'ਚ, ਸੁਣਾਊ ਕੀ? ਸਾਰਾ ਸੰਸਾਰ ਹੀ ਨਾਸਤਕ ਹੋ ਗਿਆ, ਕਿਸੇ ਨੂੰ ਰੱਬ ਦੀ ਗੱਲ ਆਉਂਦੀ ਹੀ ਨਹੀਂ ਹੈ, ਉਹ ਘਰ 'ਚ ਸੁਣਾਊਗਾ।
ਜੀ।
ਹਾਂ, ਇਹੀ ਹੈ, ਕੋਈ ਗੁਰ ਗੁਰ ਗੁਰਦੁਆਰਾ, ਕੋਈ ਗੁਰਮੁਖ ਬੰਦਾ ਕੋਈ ਵੀ ਮਿਲਦਾ, ਉਹਦੇ ਕੋਲ ਰੱਬ ਦੀ ਗੱਲ ਸੁਣੋ, ਉਹ ਲੇਖੇ ਘੜੀ ਤੁਹਾਡੀ ਪਰਮਾਤਮਾ ਦੇ ਲੇਖੇ ਲੱਗਦੀ ਹੈ, ਜਿਹਦੇ 'ਚ ਇਹ ਸੱਚਾ ਸੁੱਚਾ ਜੀਵਨ ਚੱਲਦਾ ਹੈ।
ਜੀ।
ਨਹੀਂ ਫਿਰ ਇੱਧਰ ਭਰਮ ਦਾ ਜੀਵਨ ਹੈ ਹੀ ਹੈ, ਉਹਦੇ 'ਚ ਬਹੁਤ ਕੁਛ ਹੈ। ਜਿੰਨੀਆਂ ਵੀ ਤੁਸੀਂ ਗੱਲਾਂ ਕਰੀਆਂ ਸਭ ਸਹੀ ਨੇ ਵਿੱਚ ਹੀ ਨੇ।
ਜੀ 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 ਬਹੁਤ ਬਹੁਤ ਧੰਨਵਾਦ ਬਾਬਾ ਜੀ।
ਚੜ੍ਹਦੀ ਕਲਾ, ਚੜ੍ਹਦੀ।
ਜੀ ਜੀ ਹਾਂਜੀ, ਆਪਾਂ ਬਾਬਾ ਜੀ ਨਾਲ ਗੱਲਬਾਤ ਕਰ ਲਈ ਤੇ ਪੇਰੈਂਟਸ ਨੂੰ, ਮਾਂ-ਬਾਪ ਨੂੰ ਅਪੀਲ ਆ ਕਿ ਆਪਣੇ ਜਿਹੜੇ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਮੋਬਾਈਲ ਫੋਨ ਨਾ ਦਿਓ, ਉਹਨਾਂ ਨੂੰ ਗੁਰਬਾਣੀ ਦੇ ਲੜ ਜ਼ਰੂਰ ਪਾਓ। ਧੰਨਵਾਦ ਜੀ।